ਸੰਬੰਧੀ ਅੱਜ ਸ਼ੋਭਾ ਯਾਤਰਾ ਜੋ ਖੁਰਾਲਗੜ੍ਹ ਸਾਹਿਬ ਤੋਂ ਵਾਪਸੀ ਤੇ ਸ਼੍ਰੀ ਰਾਜ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਯਾਤਰਾ ਕੱਲ੍ਹ ਲੁਧਿਆਣੇ ਤੋਂ ਸ਼ੁਰੂ ਹੋਈ ਸੀ। ਖੁਰਾਲਗੜ੍ਹ ਰਾਤ ਰਹਿ ਕੇ ਉੱਥੋਂ ਵਾਪਸੀ ਤੇ ਚੱਲੀ ਆ ਤੇ ਹੁਣ ਇਸ ਵੇਲੇ ਸ਼੍ਰੀ ਗੁਰੂ ਦਾਸ ਗੇਟ ਫਿਲੌਰ ਤੇ ਪਹੁੰਚੀ ਆ। ਅਸੀਂ ਇਹਨਾਂ ਦਾ ਜੀ ਆਇਆਂ welcome ਕਰਦੇ ਆ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ।
ਆ ਲਓ ਬਾਬਾ ਜੀ।
ਉਹ ਵੰਡੋ ਭਾਈ, ਜਾ ਜਾ ਕੇ, ਜਾ ਕੇ ਇੱਧਰੋਂ। ਤੁਰ ਸ਼ੁਰੂ ਹੋ ਜਾਓ। ਰੁਕ ਰੁਕ ਕੇ ਜਾਓ ਜੀ ਸਾਰੇ ਹੀ। ਸਤਿਗੁਰੂ ਰਵਿਦਾਸ ਮਹਾਰਾਜ ਕੀ।
ਓ ਭਾਜੀ ਯਾਰ, ਗੱਡੀਆਂ ਰੋਕੋ ਯਾਰ। ਭਾਜੀ ਯਾਰ, ਤੁਸੀਂ ਏਦਾਂ ਨਾ ਜਾਓ ਭਾਜੀ ਯਾਰ। ਤੁਸੀਂ ਪਲੀਜ਼ ਯਾਰ ਭਾਜੀ, ਪਲੀਜ਼ ਟਾਈਮ ਕੱਢੋ ਯਾਰ, ਪਲੀਜ਼ ਏਦਾਂ ਨਾ ਕਰੋ ਭਾਜੀ, ਪਲੀਜ਼ ਸਟਾਪ ਮਾਰੋ ਯਾਰ ਭਾਈ, ਸਟਾਪ ਮਾਰੋ ਯਾਰ, ਏਦਾਂ ਨਾ ਕਰੋ। ਆਪਣੇ ਹਨਾ ਭਾਈ, ਜੋ ਵੀ ਸੇਵਾ ਆ ਆਪਣੇ ਮੇਰਾ ਵੀਰ ਹਨਾ, ਜੋ ਵੀ ਸਾਧ ਸੰਗਤ ਕਰਦੀ ਆ ਤੇ ਬਾਈ ਮਾਣੋ ਤੇ ਬਾਈ ਸਤਿਨਾਮ ਵਾਹਿਗੁਰੂ।
ਹੈਲੋ, ਅਸੀਂ ਸ਼੍ਰੀ ਗੁਰਦੇਵ ਸਿੰਘ ਜੀ ਤੋਂ ਲੁਧਿਆਣੇ ਤੋਂ ਇਸ ਯਾਤਰਾ ਦਾ ਆਰਗੇਨਾਈਜ਼ ਕਰਦੇ। ਫਟਾਫਟ ਚਲੋ, ਫਟਾਫਟ ਚਲੋ। ਉਹ ਵੰਡੀ ਚਲੋ ਤਾਂ। ਖੁਰਾਲਗੜ੍ਹ ਸਾਹਿਬ ਵਿਖੇ ਪਹੁੰਚੀ ਸੀ। ਉਹ ਇਸ ਵੇਲੇ ਵਾਪਸੀ ਰਾਤ ਰਹਿ ਕੇ ਪਿੰਡਾਂ ਵੱਲ ਦੀ ਹੋ ਕੇ ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੇ ਪਹੁੰਚੀ ਹੈ ਜੀ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, welcome. ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਯਾਤਰਾ ਦੇ ਸ਼ਰਧਾਲੂਆਂ ਦੀ ਜੀ ਆਇਆਂ ਨੂੰ।
ਅਸੀਂ ਵਿਸ਼ੇਸ਼ ਤੌਰ ਤੇ ਸ੍ਰੀ ਹਰ ਸਾਲ ਆਰਗੇਨਾਈਜ਼ ਕਰਦੇ ਨੇ ਮਿਲਾਪ ਦਿਵਸ ਦੇ ਯਾਤਰਾ ਜਿਹੜੀ ਆ ਉਹਦਾ ਮਨਾਉਂਦੇ ਨੇ। ਉਸ ਸੰਬੰਧ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜਿਸ ਵੇਲੇ ਉਹਨਾਂ ਦਾ ਮਿਲਾਪ ਹੋਇਆ ਸੀ, ਉਸ ਮਿਲਾਪ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੀ ਯਾਤਰਾ ਆ ਉਹ ਲੁਧਿਆਣੇ ਤੋਂ ਹਰ ਸਾਲ ਉੱਥੋਂ ਸ਼ੁਰੂ ਹੁੰਦੀ ਆ ਤੇ ਖੁਰਾਲਗੜ੍ਹ ਸਾਹਿਬ ਵਿਖੇ ਰਾਤ ਰਹਿ ਕੇ ਉਹ ਫਿਰ ਇੱਥੇ ਪਿੰਡਾਂ ਵਿੱਚ ਹੀ ਵਾਪਸ ਅੱਜ ਜਿਹੜੀ ਆ ਰਹੀ ਆ, ਉਹ ਇਸ ਵੇਲੇ ਸ਼੍ਰੀ ਗੁਰੂ ਦਾਸ ਗੇਟ ਫਿਲੌਰ ਵਿਖੇ ਪਹੁੰਚ ਚੁੱਕੀ ਹੈ ਜੀ। ਜੀ ਆਇਆਂ ਨੂੰ, welcome. ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਦੋ ਹੀ ਦੇਣੇ ਆ, ਦੋ ਦੋ ਹੀ ਦੇਣੇ, ਤਾਂ ਹੀ ਰੱਖੇ ਦੋ ਦੋ ਕਰਕੇ। ਸਾਰੀਆਂ ਸੰਗਤਾਂ ਦਾ ਫਿਲੌਰ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ, welcome, ਬਹੁਤ ਬਹੁਤ ਧੰਨਵਾਦ ਜੀ। ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਅਤੇ ਸਮੂਹ ਸੰਗਤਾਂ ਵੱਲੋਂ ਸਮੂਹ ਸੰਗਤਾਂ ਦਾ ਇੱਥੇ ਆਉਣ ਤੇ welcome, ਜੀ ਆਇਆਂ ਨੂੰ। ਸ਼੍ਰੀ ਗੁਰਦੇਵ ਸਿੰਘ ਜੀ ਜੋ ਹਰ ਸਾਲ ਇਸ ਯਾਤਰਾ ਦਾ ਆਰਗੇਨਾਈਜ਼ ਕਰਦੇ ਨੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋ ਮਿਲਾਪ ਹੋਏ ਸਨ, ਉਸ ਨੂੰ ਮੁੱਖ ਰੱਖਦੇ ਹੋਏ ਇਹ ਯਾਤਰਾ ਜਿਹੜੀ ਹਰ ਸਾਲ ਲੁਧਿਆਣੇ ਤੋਂ ਸ਼ੁਰੂ ਹੁੰਦੀ ਆ ਤੇ ਰਾਤ ਖੁਰਾਲਗੜ੍ਹ ਸਾਹਿਬ ਰਹਿ ਕੇ ਅੱਜ ਵਾਪਸ ਜੋ ਚੱਲਦੀ ਆ। ਹਰ ਸਾਲ ਜਿਹੜਾ ਪਾਲਕੀ ਸਾਹਿਬ ਜੋ ਇਸ ਵੇਲੇ ਮੰਚ ਦੇ ਅੱਗੇ ਆਉਂਦੀ ਲੰਘ ਰਹੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਇਸ ਵੇਲੇ ਇੱਥੇ ਸ਼੍ਰੀ ਗੁਰੂ ਦਾਸ ਗੇਟ ਦੇ ਸਾਹਮਣੇ ਪਹੁੰਚ ਚੁੱਕੀ ਹੈ ਜੀ। ਤੋਂ ਸਾਰੀਆਂ ਸੰਗਤਾਂ ਜੋ ਆਪਣੀ ਹਾਜ਼ਰੀ ਲਵਾ ਰਹੀਆਂ ਨੇ,
ਸਤਿਗੁਰ ਮੇਰੇ, ਸਤਿਗੁਰ ਮੇਰੇ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ੍ਰੀ ਗੁਰਦੇਵ ਸਿੰਘ ਜੀ ਉਹਨਾਂ ਦਾ।
ਸਤਿਗੁਰ ਮੇਰੇ, ਸਤਿਗੁਰ ਮੇਰੇ, ਜੀ ਦੁਨੀਆ ਤਾਰਨ ਆਏ, ਸਤਿਗੁਰ ਮੇਰੇ, ਸਤਿਗੁਰ ਮੇਰੇ, ਦੁਨੀਆ ਤਾਰਨ ਆਏ, ਸਤਿਗੁਰ ਮੇਰੇ, ਸਤਿਗੁਰ ਮੇਰੇ, ਸਤਿਗੁਰ ਮੇਰੇ, ਦੁਨੀਆ ਤਾਰਨ ਆਏ, ਸਤਿਗੁਰ ਮੇਰੇ, ਸਤਿਗੁਰ ਮੇਰੇ, ਦੁਨੀਆ ਤਾਰਨ ਆਏ, ਸਤਿਗੁਰ ਮੇਰੇ, ਸਤਿਗੁਰ ਮੇਰੇ, ਦੁਨੀਆ ਤਾਰਨ ਸਤਿਗੁਰ ਮੇਰੇ,
ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰਦੇਵ ਸਿੰਘ ਜੀ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਸਰਪਾਉ ਦੇ ਕੇ।
ਆਏ,
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜੋ ਹਰ ਸਾਲ ਇਹ ਯਾਤਰਾ ਲੈ ਕੇ ਆਉਂਦੇ ਨੇ। ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਜੀ ਧੰਨਵਾਦ, ਜੀ ਆਇਆਂ ਨੂੰ। ਤੇ ਇਹ ਸੇਵਾ ਜਿਹੜੀ ਆ ਇਦਾਂ ਹੀ ਚੱਲਦੀ ਰਹਿਣੀ ਚਾਹੀਦੀ ਆ।
ਸਤਿਗੁਰ ਮੇਰੇ, ਸਤਿਗੁਰ ਮੇਰੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰ ਮੇਰੇ।
ਜ਼ਰੂਰ ਇਹਦਾ ਸਵਾਗਤ ਕਰੋ। ਧੰਨਵਾਦ ਹੈ ਦਰਸ਼ਕ ਵੀਰੋ। ਲਾਲ ਸਾਹਮਣੇ ਵੇਖ ਰਹੇ ਜੇ ਕਿ ਹਰੀਪੁਰੀਆ ਕਿੰਦਾ ਮੇਰੇ ਵੀਰੋ, ਗੁੰਡਿਆ ਗੁਰਲਾਲ ਪਿਆ ਦੋਸਤੋ ਤੇਜ਼ ਭੱਜਣ ਨੂੰ ਕਿੰਦਾ ਆਹ ਚੀਤੇ ਦੇ ਖਿਤਾਬ ਦੇ ਨਾਲ ਨਵਾਜਿਆ ਗਿਆ ਮੇਰੇ ਵੀਰੋ। ਖਿਡਾਰੀ ਬਹੁਤ ਬਹੁਤ ਸਤਿਕਾਰ ਕਰਦੇ ਆ। ਉਧਰ ਸਾਡੇ ਰਾਣਾ ਏਅਰ ਜੀ ਕੈਲਗਰੀ ਵਾਲੇ, ਬਹੁਤ ਬਹੁਤ ਧੰਨਵਾਦ। ਨਾਲ ਤਰਸੇਮ ਢਿੱਲੋਂ ਜੀ, ਜਿਨ੍ਹਾਂ ਨੇ ਆਹ ਦੋਨੇ ਟੀਮਾਂ ਦੇ ਮੇਨ ਸਪਾਂਸਰ ਨੇ, ਬਹੁਤ ਬਹੁਤ ਉਹਨਾਂ ਦਾ ਸਤਿਕਾਰ ਕਰਦਾ ਉਚੇਚੇ ਤੌਰ ਤੇ ਅੱਜ ਇਸ ਖੇਡ ਮੇਲੇ ਤੇ ਪੁੱਜੇ ਹੋਏ। ਬਹੁਤ ਬਹੁਤ ਸਤਿਕਾਰ, ਬਹੁਤ ਸਤਿਕਾਰ। ਹਰੀਪੁਰੀਆ ਕਿੰਦਾ ਜੀ, ਜਦੋਂ ਵਰਲਡ ਕੱਪ ਹੋਇਆ, ਕੈਨੇਡਾ ਦੀ ਟੀਮ ਨੇ ਬਹੁਤ ਤਗੜਾ ਖੇਡੇ ਔਰ ਕਹਿੰਦੇ ਵੱਡੇ ਮਾਨਾਂ ਹੋਣਾ ਫੇਰ ਕਬੱਡੀ ਦੇ ਔਰ ਵੀਰਾਂ ਐਵੇਂ ਦੀਆਂ ਟੀਮਾਂ ਵੀ ਆਉਣ ਜਾਂਦੀ, ਸੈਮੀ ਫਾਈਨਲ ਦੀਆਂ ਟੀਮਾਂ ਯਾਰ ਰੇਡ ਪਈ ਹੋਈ ਆ ਔਰ ਦੇਖਦੇ ਕਦੇ ਚਾਰ ਖਿਡਾਰੀਆਂ ਚੋਂ ਚਾਰ ਖਿਡਾਰੀ ਕਰਦੀ ਆ ਟਰਾਈ, ਇਹ ਸਮਾਂ ਦੱਸੇਗਾ। ਔਰ ਕਬੱਡੀ ਕਬੱਡੀ ਦਾ ਨਾਮ ਔਰ ਅਗਰ ਟੀ ਇਸ਼ਾਰੇ ਔਰ ਕਦੇ ਖਿਡਾਰੀਆਂ ਦੇ ਹਿੱਸੇ ਤੁਰ ਗਿਆ ਔਰ ਕਦੇ ਬੱਲੇ ਬੱਲੇ ਹੋਈ ਪਈ ਆ ਕਿ ਬਾਬੇ ਨਾਨਕ ਨੇ ਵੀ ਦਿੱਤਾ ਇਹੋ ਸੀ ਫਰਮਾਨ, ਦੁੱਧ ਮੰਦਾ ਆਖੀਏ ਦੁੱਧ ਜੰਮਿਆ ਦਾ ਯਾਦ ਦੁੱਧ ਮੰਦਾ ਆਖੀਏ ਕਿ ਜੰਮੇ ਰਾਜ ਯਾਦ। ਉਧਰਲੇ ਪਾਸੇ ਵੇਖਦੇ ਵੀ
ਯਾਤਰਾ ਦਾ ਫਿਲੌਰ ਪਹੁੰਚਣ ਤੇ ਇੱਕ ਵਾਰੀ ਫੇਰ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਜੋ ਕੱਲ੍ਹ ਤੋਂ ਗੁਰੂ ਮਹਾਰਾਜ ਦੀ ਜਿਹੜੀ ਹਾਜ਼ਰੀ ਆ ਉਹ ਲਵਾ ਰਹੇ ਨੇ।
ਮੇਰੀ ਬਖਸ਼ ਖਤਾ, ਮੇਰੀ ਬਖਸ਼ ਖਤਾ, ਮੈਂ ਨਿਮਾਣਾ, ਮੈਂ ਨਿਮਾਣਾ, ਤੂੰ ਬੇਅੰਤ ਤੇਰਾ ਅੰਤ ਨਾ ਜਾਣਾ, ਤੂੰ ਬੇਅੰਤ।
ਸਾਰੇ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਪ੍ਰੈਸ ਭਾਈਚਾਰੇ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਹਰ ਸਾਲ ਬੜੀ ਵਧੀਆ ਕਵਰੇਜ ਕਰਦੇ ਨੇ।
ਤੇਰਾ ਅੰਤ ਨਾ ਜਾਣਿਆ,
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਿਲਾਪ ਦਿਵਸ ਨੂੰ ਸਮਰਪਿਤ ਇਹ ਜੋ ਯਾਤਰਾ ਹੈ, ਉਹ ਕੱਲ੍ਹ ਲੁਧਿਆਣੇ ਤੋਂ ਸਵੇਰੇ ਆਰੰਭ ਹੋਈ ਸੀ। ਰਾਤ ਖੁਰਾਲਗੜ੍ਹ ਸਾਹਿਬ ਵਿਖੇ ਵਿਸ਼ਰਾਮ ਕਰਕੇ ਸਵੇਰੇ ਉੱਥੋਂ ਚੱਲੇ ਨੇ ਤੇ ਹੁਣ ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੇ ਪਹੁੰਚ ਚੁੱਕੇ ਨੇ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ, welcome. ਹੌਲੀ ਹੌਲੀ ਚੱਲੋ ਜੀ, ਗੱਡੀਆਂ ਵਾਲਿਆਂ ਨੂੰ ਬੇਨਤੀ ਆ ਕਿ ਹੌਲੀ ਚੱਲੋ, ਮੋਹਰੇ ਵੀ ਮੈਚ ਚੱਲਦਾ ਆ, ਕਾਫੀ ਰਸ਼ ਹੈ, ਆਰਾਮ ਨਾਲ ਚੱਲੋ। ਮੋਹਰੇ ਵੀ ਰਸ਼ ਆ, ਆਰਾਮ ਨਾਲ ਚੱਲੋ ਸਾਰੇ ਹੀ। ਜੋ ਪ੍ਰਸ਼ਾਦ ਵਰਤਾਇਆ ਜਾ ਰਿਹਾ ਵਾ, ਸਾਰੀਆਂ ਸੰਗਤਾਂ ਲੈ ਕੇ ਜਾਓ, ਜੋ ਵੀ ਹੈ ਤਿਲ ਫੁੱਲ। ਆਰਾਮ ਨਾਲ ਚੱਲੋ ਸਾਰੇ, ਕਿਉਂਕਿ ਅੱਗੇ ਵੀ ਜਿਹੜਾ ਰਸ਼ ਹੈ ਕਾਫੀ, ਗੱਡੀਆਂ ਆਰਾਮ ਨਾਲ ਚਲਾਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਵੱਲੋਂ ਸ਼੍ਰੀ ਗੁਰਦੇਵ ਸਿੰਘ ਜੀ, ਜੋ ਹਰ ਸਾਲ ਮਿਲਾਪ ਦਿਵਸ ਦੇ ਸਮਰਪਿਤ ਵਿੱਚ ਯਾਤਰਾ ਜਿਹੜੀ ਲੈ ਕੇ ਜਾਂਦੇ ਨੇ ਖੁਰਾਲਗੜ੍ਹ ਸਾਹਿਬ, ਉਹ ਇਸ ਵੇਲੇ ਇੱਥੇ ਸ਼੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੇ ਵਾਪਸੀ ਤੇ ਪਹੁੰਚ ਚੁੱਕੀ ਆ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਬੜੇ ਬੜੇ ਭਾਗੇ ਹੋ ਜੋ ਤੁਸੀਂ ਕੱਲ੍ਹ ਤੋਂ ਆਪਣੀ ਹਾਜ਼ਰੀ ਲਵਾ ਰਹੇ ਆ। ਤੇ ਅਸੀਂ ਪ੍ਰੈਸ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਵਰੇਜ ਕਰ ਰਹੇ ਨੇ ਹਰ ਸਾਲ। ਗੁਰੂ ਘਰ ਦੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਸ਼੍ਰੀ ਪ੍ਰਭੂ ਜੀ ਉਹ ਕਵਰੇਜ ਕਰਦੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਆ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ। ਅੱਗੇ ਵੀ ਥੋੜ੍ਹਾ ਜਾਮ ਲੱਗਿਆ ਜੀ, ਆਰਾਮ ਨਾਲ ਚੱਲੋ। ਉਹ ਇੱਦਾਂ ਨਾ ਫੜਾ ਦਿਓ ਕਦੇ, ਲੋ ਇਹ ਇੱਦਾਂ ਨਾ ਫੜਾ ਦਿਓ। ਜੋ ਸਵੇਰੇ ਖੁਰਾਲਗੜ੍ਹ ਸਾਹਿਬ ਤੋਂ ਚੱਲੀ ਸੀ, ਇਸ ਵੇਲੇ ਸ਼੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੇ ਪਹੁੰਚ ਚੁੱਕੀ ਹੈ ਜੀ। ਗੱਡੀਆਂ ਬਿਲਕੁਲ ਆਰਾਮ ਨਾਲ ਚਲਾਓ ਜੀ, ਜੋ ਵੀ ਪ੍ਰਸ਼ਾਦ ਵਰਤਾਇਆ ਜਾ ਰਿਹਾ ਵਾ ਉਹ ਲੈ ਕੇ ਜਾਓ ਸਾਰੀਆਂ ਸੰਗਤਾਂ। ਜਲਦੀ ਜਲਦੀ ਸੇਵਾਦਾਰਾਂ ਨੂੰ ਬੇਨਤੀ ਆ ਕਿ ਪ੍ਰਸ਼ਾਦ ਵਰਤਾਉਣ।
ਕਾਫੀ ਰਸ਼ ਹੈ। ਮਿਲਾਪ ਦਿਵਸ ਨੂੰ ਸਮਰਪਿਤ ਇਹ ਜੋ ਯਾਤਰਾ ਹੈ, ਉਹ ਕੱਲ੍ਹ ਲੁਧਿਆਣੇ ਤੋਂ ਸ਼ੁਰੂ ਹੋਈ ਸੀ। ਇਸ ਵੇਲੇ ਵਾਪਸੀ ਤੇ ਸ਼੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੇ ਪਹੁੰਚ ਚੁੱਕੀ ਹੈ ਜੀ। ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਆ, welcome. ਅਸੀਂ ਸ਼੍ਰੀ ਗੁਰਦੇਵ ਸਿੰਘ ਜੀ ਜੋ ਇਹਨੂੰ ਆਰਗੇਨਾਈਜ਼ ਕਰਦੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਹਰ ਸਾਲ ਇਹ ਯਾਤਰਾ ਦਾ ਆਰਗੇਨਾਈਜ਼ ਕਰਦੇ ਨੇ। ਅਸੀਂ ਉਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤਾਂ ਵੱਲੋਂ, ਫਿਲੌਰ ਵੱਲੋਂ ਬਹੁਤ ਬਹੁਤ ਧੰਨਵਾਦ। ਗੱਡੀ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬੀਬੀਆਂ ਦਾ, ਸਾਰੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ।
ਦੇ ਦਿਓ ਹੁਣੇ ਹੀ। ਉਹ ਦੇ ਦਿਓ ਹੁਣੇ।